ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਮੇਰਾ ਐਡਰੈਸ ਆ। 8427019817 ਮੇਰਾ ਕੰਟੈਕਟ ਨੰਬਰ ਆ। ਸੋ ਅੱਜ ਆਪਾਂ 27 ਤਰੀਕ ਨੂੰ ਵੀਡੀਓ ਕਵਰ ਕਰਦਾ ਪਿਆ ਘਰੋਂ ਆਪਣੇ। ਤਾਜੀ ਝੋਟੀ ਸੂਈ ਆ, ਬੱਚਾ ਇਹਨੇ ਦਿੱਤਾ ਮੇਲ ਕਾਫ, 1 ਘੰਟਾ ਹੋ ਗਿਆ ਸੂਈ ਨੂੰ ਸਹੀ। ਸੋ ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ ਤੇ ਬੱਚੇ ਨੂੰ ਕੁਛ ਕੁ ਦੁੱਧ ਪਿਆਇਆ ਆਪਾਂ ਹਲੇ ਤੇ ਧਾਰਾ ਵਗੈਰਾ ਮਾਰ ਕੇ ਦੇਖ ਲਿਆ, ਬਿਲਕੁਲ ਓਕੇ ਆ। ਜੇਰ ਇਹਦੀ ਅਜੇ ਪੈਂਡਿੰਗ ਆ, ਲਗਭਗ ਘੰਟਾ 2 ਘੰਟੇ ਪਸ਼ੂ ਖਾ ਜਾਂਦਾ। ਜੇਰ ਦੀ ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ, ਉਸ ਗੱਲੋਂ ਬੇਫਿਕਰ ਹੋ ਜਾਓ ਕਿ ਲੜ ਤੁਰਿਆ ਵਾ। ਹੁਣੀ ਮੱਝ ਬੈਠੀ ਆਪਾਂ ਠਾਈ ਆ ਤੇ ਆ ਬੱਚਾ ਦਿੱਤਾ ਇਹਨੇ ਕੱਟਾ। ਸੋ ਦੂਜੇ ਸੂਏ ਮਾਲਕ ਨੇ ਦੁੱਧ ਦੱਸਿਆ ਕਿ ਇਹਦਾ 15 ਲੀਟਰ ਦੁੱਧ ਚੋਇਆ ਵਾ। ਇਸ ਵਾਰ ਤੀਜੇ ਸੂਏ ਪ੍ਰੋਪਰ ਮੈਂਹ ਤਿਆਰ ਹੋ ਗਈ। ਆਪਾਂ 16 ਲੀਟਰ ਦੁੱਧ ਦੀ ਤੋਂ ਉਮੀਦ ਲਾ ਸਕਦੇ ਆ। ਤੇ ਬਾਕੀ ਚੋਣ ਚਵਾ ਦੇਖੋ, ਧਾਰਾ ਧੁਰਾ ਓਕੇ ਆ। ਸੋ ਧਾਰਾ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ ਗੀਆਂ ਤੇ ਬਾਕੀ ਸੀਲ ਠੰਡੀ ਪੂਰੀ ਫੁੱਲ ਆ, ਉਸ ਗੱਲੋਂ ਬੇਫਿਕਰ ਹੋ ਜਾਓ। ਮਾਰ ਕੇ ਮਾਰ ਦੇ ਬਸ ਠੀਕ ਆ। ਸੋ ਲੇਵਾ ਦੇਖ ਸਕਦੇ, ਬਣੀ ਬੁਣੀ ਬਹੁਤ ਆ ਤੇ ਤੀਜਾ ਸੂਆ ਇਸ ਵਾਰ ਸੂਈ ਆ, ਹੁਣੀ ਤਾਜੀ ਸੂਈ ਆ, ਜੇਰ ਦਾ ਲੜ ਚੱਲਿਆ ਹੋਇਆ ਇਹਦਾ। ਸੋ ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਤੁਸੀਂ ਮੱਝਾਂ ਦੇਖ ਸਕਦੇ ਹੋ, ਸਾਫ ਸੁਥਰਾ ਚੰਗਾ ਤੋਰਾ ਤੇ ਪੂਰੀ ਸੀਲ ਠੰਡੀ ਆ ਤੇ ਚੁਆਈ ਵਗੈਰਾ ਵੀ ਪੂਰੀ ਨਰਮ ਆ। ਲੈ ਮੋੜ ਲਿਆ। ਇਹ ਆਪਣੇ ਕੋਲੇ ਕੱਲ ਹੀ ਆਈ ਸੀਗੀ, ਅੱਜ ਕਰਮ ਵਾਲੀ ਸੂਪੀ। ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ ਤੇ ਕੱਦ ਕਾਠ ਬਹੁਤ ਆ, ਵਜਨ ਵੁਜਨ ਚੰਗਾ ਮੈਂ ਇਹਦੇ ਵਿੱਚ, ਤਾਜੀ ਸੂਈ ਆ। ਤੇ ਮੁੱਲ ਆਪਾਂ ਕਰਾਂਗੇ ਤਾਂ ਫੋਨ ਤੇ ਬਿਲਕੁਲ ਵਾਜਬ ਰੇਟ ਹੋਊਗਾ ਤੇ 16 ਲੀਟਰ ਦੁੱਧ ਮੰਨ ਕੇ ਤੁਸੀਂ ਪਰਚੇਸ ਕਰ ਸਕਦੇ ਹੋ ਆਪਣੀ ਜਾਨ ਪਛਾਣ ਵਾਲੇ ਬੰਦੇ ਤੋਂ। ਇਹ ਦੂਸਰਾ ਸੂਆ ਬੰਦਿਆਂ ਦਾ ਦੁੱਧ ਘਰ ਪੀਤਾ ਵਾ ਜਿੱਥੋਂ ਆਈ ਆਪਣੇ ਕੋਲੇ। ਤੇ ਬਾਕੀ ਲੇਵਾ ਵਗੈਰਾ ਦੇਖੋ, ਥਣ ਸੋਹਣਾ ਗੁੱਲੇ ਵਾਲਾ, ਗਾੜੀ ਪਛਾੜੀ ਬਿਲਕੁਲ ਇੱਕੋ ਵਾਲਾ, ਕੋਈ ਇਹ ਨਹੀਂ ਵੀ ਗਾੜੀ ਛੋਟੀ ਹੈ ਜੀ ਦੇਖੋ। ਤੇ ਬਾਕੀ ਸੀਲ ਠੰਡੀ ਕੋਈ ਅੰਤ ਨਹੀਂ, ਕੋਈ ਕੁੰਬੜਾ ਵਗੈਰਾ ਨਹੀਂ ਜ਼ਿਆਦਾ ਭਾਰਾ ਇਹਦੇ। ਸੋ ਲੇਵਾ ਦੇਖੋ, ਥਣ ਬਹੁਤ ਸੋਹਣਾ ਮੋਟਾ ਸੋਹਣਾ ਵਧੀਆ ਥਣ ਕੱਢਿਆ ਨੇ, ਚਾਰੇ ਥਣ ਦੇਖੋ ਨਿਖੜਵੇਂ, ਕੋਈ ਇਹ ਨਹੀਂ ਗੱਲ ਥਣ ਜੋੜਦੀ ਆ ਤੇ ਪਤਲਾ ਕੁੰਬੜਾ ਬਿਲਕੁਲ। ਤੇ ਬੱਚਾ ਦਿੱਤਾ ਮੇਲ ਕਾਫ, ਜੇਰ ਇਹਦੀ ਅਜੇ ਪੈਣੀ ਆ, ਵਜਨ ਵੁਜਨ ਬਹੁਤ ਆ। ਸੋ ਕਿਸੇ ਵੀ ਵੀਰ ਦੇ ਇਹ ਝੋਟੀ ਪਸੰਦ ਹੋਵੇ ਤਾਂ 8427019817 ਸੰਪਰਕ ਕਰਕੇ ਮੇਰੇ ਨਾਲ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।